ਆ। 19 ਤਰੀਕ ਨੂੰ ਕਹਿੰਦੇ ਸੰਦੋਹੇ ਦੇ ਵਿੱਚ ਚਰਚੇ ਹੋਣੇ ਆ ਤੇ 28, 29 ਨੂੰ ਕੋਟ ਫੱਤੇ ਦੇ ਵਿੱਚ ਆਓ ਗੱਲਾਂ ਹੋਣਗੀਆਂ ਕਹਿੰਦੇ ਮੇਰੇ ਵੀਰੋ, ਪਟਾਕੇ ਪੈਣੇ ਆ, ਆਓ ਕਾਕੇ ਖਹਿਣੇ ਆ ਕਹਿੰਦੇ ਗੁਰੂਆਂ ਪੀਰਾਂ ਦੀ, ਆਓ ਰਿਸੀਆਂ ਬੁੰਦੀਆਂ ਦੀ ਕਹਿੰਦੇ ਧਰਤੀ ਆ ਮਾਂ ਖੇਡ ਪੰਜਾਬ ਦੀ ਧਰਤੀ ਕਹਿੰਦੇ ਤੇ ਮਾਂ ਖੇਡ kabaddi ਕਹਿੰਦੇ ਇਸ ਸਮੇਂ ਜਿਹੜੀ ਸੂਰਤੀਏ ਦੇ ਵਿੱਚ ਆਓ ਬੱਲੇ ਬੱਲੇ ਹੁੰਦੀ ਆ ਮੇਰੇ ਵੀਰੋ। ਲੈ ਵੀ ਸੁਣਿਆ ਆਪਾਂ kabaddi ਪਾ ਦਈਏ ਤੇ ਜੰਡਾਲੀਆ ਮੈਂ ਸਟਾਰਟ ਕਰਾ ਦੇ ਭਰਾ ਬਣ ਕੇ, ਕਿਉਂਕਿ ਨਿਸ਼ੂ ਯਾਰ
ਹਰ ਸਾਲ ਪਹੁੰਚਦੇ ਨੇ ਇਹ, ਧੰਨਵਾਦ ਕਰਦੇ ਹਾਂ ਜੀ।
ਹੈਲੋ ਹੈਲੋ ਲਓ ਜੀ, ਜਿਹੜਾ ਮੈਚ ਹੈ ਇਹ ਦੁਬਾਰ ਤੋਂ ਜਿਹੜਾ ਫਿਰ ਤੋਂ ਸ਼ੁਰੂ ਕੀਤਾ ਗਿਆ, ਪਹਿਲੀਆਂ ਤੋਂ ਡੇਢ ਦੀ kabaddi. ਆਓ ਕਹਿੰਦੇ ਡੇਢ ਦੀ kabaddi ਪੈ ਰਹੀ ਹੈ ਮੇਰੇ ਵੀਰੋ। ਆਓ ਸਾਹਮਣੇ ਆਓ ਮਾਮਾ ਲੱਗਿਆ, ਆਓ ਪਰ ਬੱਲੇ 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 ਪਾਓ ਸੋਹਣਿਆ ਸੀਰਾ ਕਹਿੰਦੇ ਆਓ Mandi ਕਲਾਂ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਕਹਿੰਦੇ। ਸਾਈਕਲ ਜਿੱਤਿਆ, ਆਓ ਫਰਿੱਜ ਜਿੱਤੀ ਆ ਮੁੰਡੇ ਨੇ, ਬਦਾਮ ਜਿੱਤਿਆ, ਘਿਓ ਜਿੱਤਾ। ਆਓ ਵੱਡੇ ਵੱਡੇ ਕਹਿੰਦੇ ਕੱਪਾਂ ਤੋਂ, ਵੱਡੇ ਵੱਡੇ ਕੱਪਾਂ ਤੋਂ ਬੈਸਟ ਰਿਹਾ ਕਹਿੰਦੇ ਸੀਰਾ। ਇਹ Mandi ਕਲਾਂ ਵਾਲਾ kabaddi ਪਾ ਰਿਹਾ ਮੇਰੇ ਵੀਰੋ। ਆਓ ਰੇਂਜਰ ਸਾਈਕਲ ਜਿੱਤਿਆ, ਪਰ ਇੱਕ ਕੰਨੀ ਤੇ ਆਓ ਕੋਟ ਭਾਈ ਵਾਲਾ ਲੱਗਿਆ, ਆਓ ਕੋਟ ਭਾਈ ਵਾਲਾ ਬੱਲੇ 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 ਬੱਲੇ, ਆਓ ਬੱਲੇ ਬੱਲੇ ਹੁੰਦੀ ਆ, ਆਓ ਬੱਲੇ, ਆਓ ਲੱਗਦਾ ਜ਼ੋਰ, ਆਓ ਮੇੜੋ ਮੇੜੀ ਹੁੰਦੀ ਜਵਾਨੀ, ਬੱਲੇ ਬੱਲੇ ਬੱਲੇ, ਆਓ ਪਾਓ ਸੋਹਣਿਆ, ਆਓ ਹੁੰਦੇ ਦੂਰ, ਆਓ ਬੱਲੇ ਬੱਲੇ ਬੱਲੇ, ਆਓ ਬੱਲੇ ਚੰਦਰਾ ਹੂਟਰ, ਆਓ ਹੂਟਰ ਮਰਵਾ ਗਿਆ, ਹੂਟਰ ਮਰਵਾ ਗਿਆ। ਪਾਓ ਸੋਹਣਿਆ kabaddi ਪੈ ਗਈ ਤੇ ਮੈਚ ਤੇ ਉਸਤਾਦ ਜੀ। ਲਓ ਪਰ ਸਾਹਮਣੇ ਆਓ kabaddi ਪੈ ਰਹੀ ਆ। ਆਓ ਕਬੂਤਰ ਕਹਿੰਦੇ ਜਿਹੜੀ 28 ਤੇ 29 ਫਰਵਰੀ ਹੋਣੀ ਆ, ਉਹ ਹੋਣੀ ਆ ਜਿਹੜੀ ਕਹਿੰਦੇ ਪਿੰਡ ਅਲੀਕਿਆ ਦੀ। ਆਓ ਜਿੱਥੇ ਕਹਿੰਦੇ kabaddi ਓਪਨ ਇੱਕ ਤਿੰਨ ਖਿਡਾਰੀ ਬਾਰੇ kabaddi ਕਹਿੰਦੇ ਜ਼ਿਲ੍ਹਾ ਬਲਾਕ ਓਪਨ ਕਹਿੰਦੇ ਇੱਕ ਖਿਡਾਰੀ ਬਾਰੇ kabaddi 68 ਕਿਲੋ ਤੇ ਦੋ ਖਿਡਾਰੀ ਬਾਹਰ kabaddi 55 ਕਿਲੋ ਤੇ ਇੱਕ ਖਿਡਾਰੀ ਬਾਹਰ ਤੇ 40 ਕਿਲੋ ਕਹਿੰਦੇ ਨਰੋਲ ਭਾਰ ਦੀ ਹੋਵੇਗੀ ਪਿੰਡ ਅਲੀਕਿਆ ਦੀ। 28 ਤੇ 29 ਤਰੀਕ ਹੋਵੇਗੀ ਮੇਰੇ ਵੀਰੋ। ਖੁੱਲਾ ਸੱਦਾ ਸਾਰੇ ਵੀਰਾਂ ਨੂੰ, ਆਓ ਕਹਿੰਦੇ ਹੁੰਮ ਹੁਮਾ ਕੇ ਪੁੱਜੋ। ਪਰ ਸਾਹਮਣੇ kabaddi ਆਓ ਪੈ ਗਈ ਆ ਕਹਿੰਦੇ, ਆਓ ਬੱਲੇ ਬੱਲੇ ਬੱਲੇ, ਆਓ ਕੋਟ ਭਾਈ ਵਾਲਾ, ਕੋਟ ਭਾਈ ਵਾਲਾ, ਬਾਵੇ ਸੁਣਿਆ। ਆਓ ਚਰਚੇ ਹੁੰਦੇ ਆ ਕਿ ਜਿੰਨਾ ਨਾਲ ਕੰਪੇਅਰ ਕਰੇ, ਆਓ ਸਾਡੇ ਲੈਵਲ ਦੇ ਨਹੀਂ ਹਾਰ ਗਏ। ਆਓ ਪਿੰਡੋਂ ਤਾੜੀ ਤੂੜੀ ਮਾਰ ਦੋ, ਆਓ ਤਾੜੀ ਤੁੜੀ ਮਾਰ ਦੋ ਕਿ ਖਿਡਾਰੀ ਨੂੰ ਤਾੜੀ, ਆਓ ਬਗਾਲੇ ਨੂੰ ਸਾੜੀ ਤੇ ਕਹਿੰਦੇ ਸ਼ਰਾਬੀ ਨੂੰ ਸੰਤਰੇ ਦੀ ਫਾੜੀ। ਆਓ ਦੇਸੀ ਘਿਓ ਜਿੰਨਾ ਕੰਮ ਕਰਦੀ ਆ। ਆਓ ਪਰ ਸਾਹਮਣੇ ਮਾਮਾ ਢੱਡਿਆਂ ਵਾਲਾ, ਆਓ ਕਹਿੰਦੇ ਖਰਾ, ਆਓ ਖਰਾ ਜੱਫਾ, ਆਓ ਮਾਮਾ ਢੱਡਿਆਂ ਵਾਲਾ ਕਰਾ ਗਿਆ, ਆਓ ਮਾਮਾ ਢੱਡਿਆਂ ਵਾਲਾ ਬੱਲੇ ਬੱਲੇ ਕਰਾ ਗਿਆ। ਆਓ Mandi ਕਲਾਂ ਵਾਲੇ ਵੀ ਕਹਿੰਦੇ ਅੱਜ ਆਓ ਬੱਲੇ ਬੱਲੇ ਕਰਾਈ ਜਾਂਦੇ ਆ ਕਿ ਭੱਜ ਸੋਹਣਿਆ, ਆਓ ਭੱਜ ਮਾਸੀ ਦਾ ਪੁੱਤਾ, ਤੈਨੂੰ ਦੇਵਾਂ ਬਾਜਰਾ ਮਲ ਕੇ। ਆਓ ਸਾਹਮਣੇ kabaddi ਪੈ ਗਈ ਤੇ ਮੈਚ ਤੇ ਉਸਤਾਦ ਜੀ।
Mandi ਕਲਾਂ ਪਿੰਡ ਹੈ, ਪੰਮੇ ਵਰਗੇ ਖੇਡਿਆ ਹੈ, ਅੰਮ੍ਰਿਤ ਦੀਆਂ ਗੱਲਾਂ ਚੱਲੀਆਂ ਔਰ ਕਦੇ Mandi ਕਲਾਂ ਦੀ ਚੈਂਪੀਅਨਸ਼ਿਪ ਦੇ ਚਰਚੇ ਹੋਏ ਆ ਮੇਰੇ ਮਿੱਤਰੋ। ਗੁਰਪ੍ਰੀਤ ਬੂਸਰ ਵਰਗੇ ਖੇਡਿਆ, Mandi ਕਲਾਂ ਪਿੰਡ ਦਾ ਗੱਭਰੂ ਪਾ kabaddi ਅੰਕ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ kabaddi ਪਾਉਣ ਦੇ ਲਈ ਮੁੰਡਾ ਫੇਰ ਇਸ ਸਮੇਂ ਤਿਆਰ ਬਰ ਤਿਆਰ ਹੈ। kusla ਪਿੰਡ 16, 17, 18 ਵੱਡਾ ਮੇਲਾ ਕੁਸਲੇ ਵਿੱਚ ਦੁਨੀਆ ਭਰ ਦੇ ਸੁਪਰਸਟਾਰ ਖੇਡਣੇ ਹੈ। ਵਜਨੀ ਕੌਡੀ ਤੋਂ ਲੈ ਕੇ ਓਪਨ ਤੱਕ ਕਹਿੰਦੇ ਚੋਟੀ ਦੇ ਸਟਾਰ ਕੁਸਲੇ ਦੇ ਵਿੱਚ ਖੇਡਣੇ ਆ। ਮੁੰਡਿਆਂ ਨੇ ਵੱਡੀ ਮਿਹਨਤ ਕਰਕੇ ਇੱਕ ਵੱਡਾ ਮੇਲਾ ਕਰਾਉਣਾ ਹੈ। 16, 17, 18 ਤਰੀਕ ਕੁਸਲੇ ਦੇ ਖੇਡ ਮੇਲੇ ਦੀ ਆ। ਆ ਵੇਖਾਂਗੇ ਮੁੰਡਾ ਇਸ ਸਮੇਂ ਕੁਸਲੇ ਪਿੰਡ ਵਾਲਾ ਅੰਕ ਆਪਣੀ ਟੀਮ ਦੇ ਲਈ ਜੁੜ ਗਿਆ ਹੈ। ਤਿੰਨ ਤਿਆਰ ਹੈ, ਇੱਕ ਕੰਨੀ ਤੇ ਕੋਟ ਭਾਈ ਵਾਲਾ ਖੜਾ ਹੈ, ਦੋ ਕੁਸਲੇ ਪਿੰਡ ਦੇ ਹੈ। ਕੌਣ ਜੱਫਾ ਲਾਵੇਗਾ? kabaddi ਪੈਂਦੀ ਹੈ। ਇਹ ਤੋਂ ਬਾਅਦ ਕੋਟ ਸ਼ਮੀਰ ਤੇ ਬਹਿਮਣ ਦਵਾਨੇ। ਆ ਕੋਟ ਭਾਈ ਪਿੰਡ ਦਾ ਹੈ ਕਿ ਕੋਟ ਭਾਈ ਦਿਆ ਮਾਨਾ ਮਹਿੰਗਾ ਪੈ ਗਿਆ ਜਰਾਨਾ, ਨਾ ਮੈਂ ਮਾਰਦੀ ਆਂ ਤੰਨ ਬੇ ਮੁਬਾਰਕਾਂ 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 ਮੁਬਾਰਕਾਂ, ਨਵੀਂ ਦੁਨੀਆ ਵਸਾ ਲਈ ਤੂੰ ਮੁਬਾਰਕਾਂ। ਕਦੇ ਗੀਤਾਂ ਵਿੱਚ ਕੋਟ ਭਾਈ ਦੇ ਮਾਨ ਦਾ ਜ਼ਿਕਰ ਹੋਇਆ। ਆਹ ਰੇਡ ਪੈ ਗਈ ਹੈ ਖੇਡ ਗਰਾਊਂਡ ਵਿੱਚ, ਤਿੰਨ ਤਿਆਰ ਬਰ ਤਿਆਰ ਹੈ। ਇਸ ਸਮੇਂ ਕੁਸਲੇ ਪਿੰਡ ਵਾਲਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚੱਲ ਗੱਭਰੂਆ ਪਾ kabaddi ਕਿ ਗੁਰੂਆਂ ਸਾਨੂੰ ਦਿੱਤਾ ਏ ਵਰਦਾਨ kabaddi ਦਾ, ਵਿੱਚ ਵਿਦੇਸ਼ਾਂ ਹੁੰਦਾ ਏ ਸਨਮਾਨ kabaddi ਦਾ, ਜਿਹਨ ਖਿਡਾਰੀ ਕੌਮਾਂ ਦੀ ਤਾਕਤ ਹੁੰਦੇ ਨੇ, ਪੂਜਣ ਯੋਗ ਹੁੰਦਾ ਏ ਕੰਗ ਮੈਦਾਨ kabaddi ਦਾ। ਹਰ ਇੱਕ ਪੰਜਾਬੀ ਮਾਂ ਦੀ ਇਹੋ ਇੱਛਾ ਹੁੰਦੀ ਹੈ ਵੱਡਾ ਹੋ ਕੇ ਬਣ ਜਾਵੇ ਪੁੱਤ ਕਪਤਾਨ kabaddi ਦਾ। ਸ਼ੀਨੀਆਂ ਮਾਮਾ ਦੇ ਸ਼ੇਰ ਪੁੱਤ ਹੈ। ਅਗਲੀ ਰੇਡ ਤੇ ਬੋਲ ਬੱਚੀ ਦੇ।
ਆਓ ਸਾਹਮਣੇ, ਆਓ ਸਾਹਮਣੇ kabaddi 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 ਪਾਉਣ ਦੇ ਲਈ ਆਓ ਮੁੰਡਾ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਆਓ ਦੇਖਾਂਗੇ ਕਿਹੜਾ, ਆਓ ਕਿਹੜਾ kabaddi ਪਾ ਰਿਹਾ। ਆਓ ਸਾਹਮਣੇ, ਹਾਂਜੀ।
ਇਹ ਕਿਹੜਾ? ਚਲੋ ਕਈ ਵਾਰੀ
ਹੈਲੋ ਹਰਪਾਲ, ਸਟੈਂਡ ਸਾਈਡ ਤੇ ਕਰ ਦੇ।
ਇੱਕ ਨਾ ਮੈਚ ਲੱਗਿਆ ਸੀਗਾ।
ਬਾਈ, ਸਾਈਡ ਤੇ ਕਰ ਦੇ ਬਾਈ, ਫਿਰ ਤਾਂ ਉਹੀ ਗੱਲ ਹੋ ਗਈ।
ਬਾਬਾ ਜੀ, ਇੱਕ ਮਿੰਟ।
ਗਿੰਨੀ, ਹੈਲੋ ਬਾਈ, ਇੱਥੇ ਨਹੀਂ ਬੈਠਣਾ।
ਸਟੇਜ ਤੇ ਆ ਜਾਓ।
ਖਾਲਸਾ ਜੀ, ਇੱਕ ਮਿੰਟ ਜੀ। ਇੱਕ ਮੈਚ ਹੋਇਆ ਸੀਗਾ ਤੋਂ ਪਹਿਲਾਂ ਸੂਰਤੀ ਦਾ ਤੇ ਹੀਰਕਿਆਂ ਦਾ ਮੈਚ ਬਈ ਇੰਨਾ ਕੁ ਤਕੜਾ ਸੀਗਾ, ਸਾਰਿਆਂ ਨੂੰ ਪਤਾ ਹੈ ਨਾ। ਸਕੋਰ ਆਪਾਂ ਉਹ ਬੋਲੀ ਗਏ ਨਾਲ ਦੀ ਨਾਲ, ਪਰ ਕਈ ਵਾਰੀ ਨਾਲ ਬੰਦੇ ਬੰਦੇ ਹੁੰਦੇ ਆ, ਉਹਨਾਂ ਨੂੰ ਐ ਹੁੰਦਾ ਪਤਾ ਨਹੀਂ ਕੋਈ ਪੱਖਪਾਤ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਅਸੀਂ ਕੱਲਾ ਕੱਲਾ ਸਕੋਰ ਬੋਲੀ ਗਏ ਆ। ਲਾਸਟ ਕੌਡੀ ਪਈ ਹੈ, ਉਦੋਂ ਵੀ ਮੈਂ ਬੋਲਿਆ ਵੀ ਆਹ ਕੌਡੀ ਤੇ ਜਿੱਤਾਰ ਆ, ਜਿਹੜਾ ਨੰਬਰ ਮਰਜ਼ੀ ਲੈ ਜੇ। ਉਹ ਰੌਲਾ ਪਿਆ ਸੀਗਾ ਹੂਟਰ ਦਾ, ਉਹ ਕਹਿੰਦੇ ਪਹਿਲਾਂ ਵੱਜ ਗਿਆ। ਉਹ ਲਾਈਵ ਚੈੱਕ ਕਰ ਲਿਆ, ਜੇ ਕਿਸੇ ਨੂੰ ਡਾਊਟ ਹੈ ਦਰਸ਼ਕਾਂ ਨੂੰ ਵੀ, ਉਹ ਵੀ ਚੈੱਕ ਕਰ ਲਓ, 31 ਸਕਿੰਟਾਂ ਤੇ ਹੂਟਰ ਵੱਜਿਆ ਸਹੀ, ਠੀਕ ਆ। ਉਹਨਾਂ ਦਾ ਜਿਹੜਾ ਸ਼ੱਕ ਸੀਗਾ ਉਹ ਦੂਰ ਹੋ ਗਿਆ ਹੈ। ਸੋ ਬੇਨਤੀ ਆ ਪਲੇਅਰਾਂ ਨੂੰ, ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡਿਆ ਕਰੋ, ਠੰਡੇ ਰਿਹਾ ਕਰੋ। ਵੈਸੇ ਖੂਨ ਹੈ ਗਰਮ ਹੈ, ਉਬਾਲੇ ਮਾਰ ਜਾਂਦਾ, ਪਰ ਕਈ ਵਾਰੀ ਡਾਊਟ ਹੋ ਜਾਂਦਾ। ਉਹ ਡਾਊਟ ਹੈ ਮੁੰਡਿਆਂ ਦਾ, ਸ਼ੱਕ ਹੈ ਦੂਰ ਹੋ ਗਿਆ। ਹਾਂਜੀ।
ਇੱਕ ਆਹ ਛੋਟਾ ਜਿਹਾ ਬੱਚਾ ਰੋਈ ਜਾਂਦਾ ਗਾ, ਸ਼ਰਟ ਪਾਈ ਹੈ ਲੀਲੀ ਜੀ ਤੇ ਜੀਨ ਦੀ ਪੈਂਟ ਪਾਈ ਆ, ਬੂਟ ਪਾਏ ਨੇ ਚੇਪੀਆਂ ਵਾਲੇ। ਛੋਟਾ ਬੱਚਾ ਗਾ, ਰੋਈ ਜਾਂਦਾ, ਆਪਣਾ ਭਾਈ ਆ ਕੇ ਲੈ ਜਾਓ। ਛੋਟਾ ਬੱਚਾ ਹੈਗਾ ਕਿਸੇ ਦਾ, ਸਟੇਜ ਤੇ ਬੈਠਾ ਰੋਈ ਜਾਂਦਾ ਹੈਗਾ ਜੀ।
ਆਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕੋਟ ਭਾਈ ਵਾਲਾ ਕੁਸਲੇ ਦੀ ਟੀਮ ਦੇ ਲਈ ਤਕੜਾ ਜੱਫਾ ਲੱਗ ਗਿਆ ਹੈ। ਬਹਿਮਣ ਦੀਵਾਨਾ ਤੇ ਕੋਟ ਸ਼ਮੀਰ ਟੀਮਾਂ ਤਿਆਰ ਬਰ ਤਿਆਰ ਰਹਿਣ। ਬਹਿਮਣ ਦੀਵਾਨਾ ਤੇ ਕੋਟ ਸ਼ਮੀਰ, ਆਹ kabaddi ਪੈ ਗਈ ਹੈ, ਦੋ ਤਿਆਰ ਬਰ ਤਿਆਰ ਹੈ। ਦੋਨਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ? Mandi ਕਲਾਂ ਪਿੰਡ ਹੈ ਤੇ ਤਿਆਰ ਬਰ ਤਿਆਰ ਹੈ। kusla ਗੁਆਂਢੀ ਆ ਪਿੰਡ ਹੈ। ਇਹ ਤੋਂ ਬਾਅਦ ਕੋਟ ਸ਼ਮੀਰ ਬਹਿਮਣ ਦੀਵਾਨੇ ਲਾਲ kabaddi ਉੱਪਣ ਦੀਆਂ ਜਿੰਨੀਆਂ ਵੀ ਟੀਮਾਂ ਇੱਥੇ ਆ ਗਈਆਂ, ਉਹ ਟੀਮਾਂ ਨੂੰ ਬਾਜਾਂ ਪੈਂਦੀਆਂ ਬਈ। ਟਾਈਮ ਨਾਲ ਪਹਿਲੀਆਂ ਸੀਮਤ ਟੀਮਾਂ ਐਂਟਰ ਕੀਤੀਆਂ ਜਾਣਗੀਆਂ। ਮੁੰਡਾ ਪਾ kabaddi ਭੱਜ ਹੈ, ਅੰਕ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਸਾਰੇ ਪ੍ਰਬੰਧਕ ਮੁੰਡਿਆਂ ਦਾ, ਸਾਰੀ ਕਹਿੰਦੇ ਸ਼੍ਰੀਮਾਨ ਮਹੰਤ ਬਾਬਾ ਚੰਦ ਸਿੰਘ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੇ ਵਲੰਟੀਅਰ ਹੈ, ਕਈ ਸਟੇਜ ਦੇ ਉੱਤੇ ਜ਼ਿੰਮੇਵਾਰੀਆਂ ਸਾਂਭ ਰਹੇ ਹੈ। ਸਾਡੇ ਬੇਟ ਕਮੇਟੀ ਵਾਲੇ ਵੀਰਾਂ ਦਾ, ਉਧਰ ਸਾਡੀ ਐਂਟਰੀ ਕਾਊਂਟਰ ਦਾ, ਗਰਾਊਂਡ ਕਮੇਟੀ ਦਾ, ਸਾਰੇ ਸੂਰਤੀਏ ਪਿੰਡ ਦਾ, ਜਿਨ੍ਹਾਂ ਨੇ 100 ਤੋਂ ਲੈ ਕੇ ਹਜ਼ਾਰਾਂ ਤੱਕ ਫੰਡ ਦਿੱਤਾ ਹੈ ਅੱਜ ਦਾ ਮੇਲਾ ਕਰਵਾਉਣ ਦੇ ਲਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਲਓ ਸਾਹਮਣੇ ਆਓ ਜੱਫਾ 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 ਸੀਰੇ ਜੱਫਾ ਜਾਫੀ ਦਾ ਪੁਆਇੰਟ। ਲਓ ਕਹਿੰਦੇ ਜਾਫੀ ਦਾ, ਆਓ ਨੰਬਰ ਜਾਫੀ ਦਾ, ਪਰ ਸਾਹਮਣੇ ਆਓ kabaddi ਫੇਰ ਪੈ ਗਈ ਹੈ। ਲੈ ਵੀ ਮਾਮਾ, ਆਓ ਜੱਫਾ ਲਾਉਣਾ ਪੈਣਾ ਮਾਮਾ ਮਾਮਾ ਮਾਮਾ। ਆਓ ਮਾਮਾ ਕਰਦਾ ਟਰਾਈ, ਆਓ ਢੱਡਿਆ ਵਾਲਾ, ਪਰ ਜੱਫਾ ਨਹੀਂ ਲਾ ਸਕਿਆ।
ਸਾਂਟੀ ਬਾਈ ਮਾੜਾ ਦੇ ਦੇ ਇਹਨਾਂ ਨੂੰ ਵਾਟਰ ਬ੍ਰੇਕ ਦਾ ਸਮਾਂ, ਰੋਕਣਾ ਤਾਂ ਆ ਚਲਾ ਰੇਟ ਪੈ ਜਾਣਗੇ।
ਲਓ ਸਾਹਮਣੇ ਕਹਿੰਦੇ ਆਓ kabaddi ਫੇਰ ਪੈ ਗਈ ਆ ਮੇਰੇ ਵੀਰੋ ਮਰੀ, ਆਓ ਮਰੀ ਦੀ kabaddi ਤੇ ਜਾਫੀ 3, ਆਓ ਕੋਟ ਭਾਈ ਵਾਲਾ ਖਿੱਚ ਤਿਆਰੀ, ਜੱਫਾ ਲਾਉਣਾ ਪੈਣਾ ਜਾਂ ਕਹਿ ਦੇ ਨਾਲ ਦੇ ਨੂੰ ਕਿ ਜੱਫਾ ਤੂੰ ਲਾਉਣਾ, ਤੂੰ ਲਾਉਣਾ, ਤੂੰ ਲਾਉਣਾ, ਤੂੰ। ਵਾਹ ਵੇ ਆ ਗੁੱਡ ਗੁੱਡ ਜੱਜਮੈਂਟ ਹੈ। ਕਹਿੰਦੇ ਨੰਬਰ ਆਓ ਕਹਿੰਦੇ ਰੇਡਰ ਦਾ, Mandi ਕਲਾਂ ਵਾਲੇ ਦਾ ਕਹਿੰਦੇ ਲੈ ਵੀ ਵਾਟਰ ਬ੍ਰੇਕ ਕਰ ਲਓ, ਜਿਹੜੀ 2-4 ਮਿੰਟ ਕਰਨੀ ਆ ਭਰਾ ਵੜ ਕੇ।
ਇੱਕ ਅੱਧੇ ਮਿੰਟ ਦੀ ਰੈਸਟ ਦੇ ਦੇ ਸੀਰੇ ਬਾਈ, ਕੋਈ ਗੱਲ ਨਹੀਂ, ਵਾਟਰ ਬ੍ਰੇਕ ਦਾ ਟਾਈਮ ਦੇ ਦੇ। ਉਧਰ ਆਉਣ ਵਾਲੀ 3 ਤੇ 4 ਮਾਰਚ ਹੈ, ਲਾਂਬਾ ਢਾਣੀ ਦੇ ਵਿੱਚ ਇੱਕ ਵੱਡਾ ਮੇਲਾ ਖੇਡਿਆ ਜਾਣਾ। ਸਾਡੇ ਬਾਬਾ ਡੈਕ ਵਾਲੇ ਕਹਿੰਦੇ ਜਿਨ੍ਹਾਂ ਦਾ ਬੁਢਲਾਡੇ ਰੋਡ ਦੇ ਉੱਤੇ ਰਤੀਏ ਦੇ ਵਿੱਚ ਮਿਊਜ਼ਿਕ ਸਿਸਟਮ ਦਾ ਕਹਿੰਦੇ ਪੂਰਾ ਟੌਪ ਦਾ ਕੰਮ ਹੈ, ਉਹ ਸੱਦੇ ਲਾ ਰਿਹਾ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ 12-12 ਇੰਚੀ ਕਹਿੰਦੇ ਜਿਹੜੀਆਂ ਪੇਟੀਆਂ ਉਹ ਦਿੱਤੀਆਂ ਜਾਣੀਆਂ। ਲਾਂਬਾ ਢਾਣੀ ਦੇ ਵਿੱਚ ਮਨਦੀਪ ਇਟਲੀ ਹੈ ਸਾਡਾ ਬਾਬਾ ਕਹਿੰਦੇ ਡੈਕਾਂ ਵਾਲਾ। ਸਾਰੇ ਭਰਾਵਾਂ ਦਾ ਬਹੁਤ ਬੜਾ ਧੰਨਵਾਦ ਹੈ। ਹੁਣ ਮੈਚ ਆਪਾਂ ਇਹ ਤੋਂ ਬਾਅਦ ਇੱਕ ਲੜਕੀਆਂ ਦਾ ਮੈਚ ਕਰਾਉਣਾ ਹੈ, ਓਪਨ ਵਾਲਿਆਂ ਨੂੰ ਬਾਜਾਂ ਪੈਂਦੀਆਂ ਉਹ ਆਪਾਂ
ਕੀ ਹੈ। ਲੈ ਵੀ ਜ਼ੀਰੋ ਜੱਫਾ ਲਾਵੇਂਗਾ ਤਾਂ ਗੱਲ ਬਣਨੀ ਆ ਕਿ ਕਾਲੇ ਪਾਣੀੋਂ ਮੋੜ ਨੂੰ ਆਓ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਚੌੜਿਆ ਤੇ ਮਾਂ ਦਾ ਜਾਇਆ। ਆਓ ਪਰ ਢੱਡਿਆ ਮਾਮਾ ਮਾਮਾ ਟਰਾਈ ਕਰਦਾ, ਮਾਮਾ ਏਦਾਂ ਨਹੀਂ ਸਰਨਾ ਚੰਦਰਿਆ, ਜੱਫੇ ਲਾਉਣੇ ਪੈਣੇ ਆ। ਆਓ ਸੈਮੀ ਫਾਈਨਲ ਮੈਚ ਆ ਚੰਦਰਿਆ, ਸੈਮੀ ਫਾਈਨਲ। ਆਓ ਫਿਰ ਨਹੀਂ ਜਾ ਕੇ ਕੱਪੜਾ ਮਾਰ ਲੈ ਗੱਡੀ ਤੇ, ਤੇ ਗੱਡੀ ਦੇ ਵਿੱਚ ਫਿਰ ਜਿਵੇਂ ਫਿਰ ਕਹਿਣਾ ਹੁੰਦਾ ਵੀ ਧਰਮਪ੍ਰੀਤ ਹੀ ਸੁਣਨਾ ਪੈਣਾ ਚੰਦਰਿਆ, ਧਰਮਪ੍ਰੀਤ। ਆਓ ਧਰਮਪ੍ਰੀਤ ਕਹਿੰਦੇ ਸੁਣਨਾ ਪੈਣਾ ਮੁੜ ਕੇ ਤੁਹਾਨੂੰ। ਆਓ ਉੱਪਰ ਸਾਹਮਣੇ ਦੇਖੀਏ ਮਣੀ ਦੀ kabaddi, ਮਣੀ ਦੀ kabaddi. ਆਓ ਬੱਲੇ, ਆਓ ਬੱਲੇ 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 ਬੱਲੇ। ਆਓ ਖਿੱਚ, ਆਓ ਖਿੱਚ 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 ਖਿੱਚ। ਆਓ ਨੰਬਰ ਕਹਿੰਦੇ ਰੇਡਰ ਨੇ ਜੋੜਤਾ। ਆਓ ਚੰਦਰਾ ਮੈਚ ਕਾਹਦਾ ਉਸਤਾਦ ਜੀ, ਸੋਲੇ ਫਿਲਮ ਵਾਲਾ ਕਹਿੰਦੇ ਸੀਨ ਬਣਿਆ ਪਿਆ ਚੰਦਰਾ, ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਆਓ ਸੋਲੇ ਫਿਲਮ ਵਾਲਾ ਸੀਨ ਬਣਿਆ ਪਿਆ, ਮੈਚ ਵੀ ਚੰਦਰਾ ਆਓ ਵੱਧਦਾ ਹੀ ਜਾਂਦਾ। ਆਓ ਡੱਕ ਲਿਆ, ਡੱਕ ਲਿਆ ਮੁੰਡਾ ਕਹਿੰਦੇ ਸੀਰੇ ਨੇ। ਆਓ Mandi ਕਲਾਂ ਵਾਲਾ ਸੀਰਾ ਆਓ ਕਰਤਾ ਇਕੱਠਾ ਕਿ ਚਾਬੀ ਲੈ ਗਿਆ ਦਿਲਾਂ ਦਾ ਮੇਰਾ ਜਾਨੀ। ਆਓ ਜਿੰਦਰਾ ਜੰਗਾਲ ਖਾ ਗਿਆ, ਜਿੰਦਰਾ ਜੰਗਾਲ ਖਾ ਗਿਆ। ਪਰ ਸਾਹਮਣੇ ਆਓ kabaddi ਪਾਉਣ ਦੇ ਲਈ ਦੇਖਾਂਗੇ ਕਿਹੜਾ ਗੱਭਰੂ ਆਓ ਤਿਆਰ ਬਰ ਤਿਆਰ ਹੈ। ਕੌਡੀਆਂ ਪਾਉਣੀਆਂ ਪੈਣੀਆਂ ਸੀਰਿਆ, ਆਓ ਭੱਜ ਕੇ ਪਾ ਦੇ kabaddi. ਆਓ ਕਬੱਡੀਆਂ ਪਾਉਣੀਆਂ ਪੈਣੀਆਂ ਸੀਰੇ ਦੀ kabaddi ਤੋਂ ਨੈਕਸਟ ਉਸਤਾਦ ਜੀ।
ਹਾਰ ਪੈ ਗਈ ਹੈ ਖੇਡ ਗਰਾਊਂਡ ਵਿੱਚ, ਸੀਰੇ ਦੀ kabaddi ਭਾਰੀ ਹੈ। Mandi ਕਲਾਂ ਪਿੰਡ ਹੈ, ਉਸ ਇਲਾਕੇ ਦਾ ਪਿੱਥੋਂ ਵਾਲਾ ਜੱਟ ਜਾਫੀ ਐਨ ਕਹਿੰਦੇ ਦੌਰ ਪਿੱਥੋਂ ਵਾਲੇ ਦਾ ਚੱਲਿਆ, ਉਹਦੇ ਗੁਆਂਢ ਪਿੰਡਾਂ ਦੇ ਮੁੰਡੇ ਖੇਡਦੇ ਆ। ਅੰਕ ਕਹਿੰਦੇ ਰੇਡਰ ਦਾ, ਅਗਲੀ kabaddi ਪਾਉਣ ਦੇ ਲਈ ਮੁੰਡਾ ਫੇਰ ਤਿਆਰ ਬਰ ਤਿਆਰ ਆ। ਕੁਸਲੇ ਪਿੰਡ ਵਾਲੇ ਦੀ kabaddi ਪੈਂਦੀ ਆ। ਆਓ ਜੀ, ਇਹ ਤੋਂ ਬਾਅਦ ਲੜਕੀਆਂ ਦਾ ਮੈਚ ਹੋਣਾ ਹੈ। ਓਪਨ ਦੀਆਂ ਟੀਮਾਂ ਨੂੰ ਬਾਜਾਂ ਪੈਂਦੀਆਂ, ਜਿੰਨੀਆਂ ਵੀ ਟੀਮਾਂ ਆਈਆਂ kabaddi ਓਪਨ ਦੀਆਂ ਐਂਟਰੀਆਂ ਜਮ੍ਹਾਂ ਕਰਾਉਣ। kabaddi ਓਪਨ ਦੀਆਂ ਟੀਮਾਂ ਆਉਣ ਵਾਲੀ ਕਹਿੰਦੇ 12-13 ਤਰੀਕ ਅਹਿਮਦਪੁਰ ਦੇ ਵਿੱਚ ਵੱਡਾ ਮੇਲਾ ਖੇਡਿਆ ਜਾਵੇਗਾ। ਕੱਲ ਨੂੰ 11 ਤਰੀਕ ਹੈ, ਝੰਡੂ ਕੇ ਪਿੰਡ ਦਾ ਮੇਲਾ ਹੈ ਔਰ 15 ਤੇ ਕਹਿੰਦੇ 16 ਤੇ 17 ਤਰੀਕ ਮੱਤੜ ਪਿੰਡ ਦੇ ਵਿੱਚ ਖੇਡ ਮੇਲਾ ਖੇਡਿਆ ਜਾਣਾ ਹੈ। 16 ਤਰੀਕ ਭਾਦੜੇ ਪਿੰਡ ਦਾ ਮੇਲਾ ਹੈ ਔਰ 18 ਤਰੀਕ ਕੁਸਲੇ ਪਿੰਡ ਦਾ ਲਾਸਟ ਖੇਡ ਮੇਲਾ ਹੋਣਾ ਹੈ। ਤੇ ਨਾਲ ਕਹਿੰਦੇ ਜਿਹੜੀ 20 ਤਰੀਕ ਹੈ ਉਹ ਨਸੀਬਪੁਰੇ ਦੇ ਖੇਡ ਮੇਲੇ ਦਾ ਲਾਸਟ ਡੇ ਹੋਵੇਗਾ। ਔਰ 22 ਤਰੀਕ ਨੰਗਲ ਖੁਰਦ ਵਿੱਚ ਰੌਣਕ ਹੈ। 23, 24 ਤੇ 25 ਲਹਿਰੀ ਪਿੰਡ ਦਾ ਮੇਲਾ ਤੇ ਨਾਲ 26 ਨੂੰ ਰਾਣੀਆਂ ਲਾਸਟ ਡੇ ਖੇਡਿਆ ਜਾਵੇਗਾ। 27 ਚੱਕ ਜਾਨੀ ਸਰ, 28 ਜਵਾਰਕੇ, 29 ਆਲੀ ਕੇ। ਔਰ ਪਰ ਇਧਰਲੇ ਪਾਸੇ ਬਾਹੋ ਕੋਟ ਭਾਈ ਵਾਲੇ ਦੀ ਤਾੜੀ ਜ਼ੋਰਦਾਰ।
ਆਓ ਜਿਹਨੂੰ ਜਿਹਨੂੰ ਜੱਫੇ ਦਾ ਸਵਾਦ ਆਇਆ, ਆਓ ਤਾੜੀ ਪਿੰਡ ਵਾਲੇ ਜ਼ੋਰ ਦੀ ਮਾਰਦੇ, ਜੱਫਾ ਬੜਾ ਸੋਹਣਾ ਕਹਿੰਦੇ। ਆਓ ਲਾਇਆ ਕੋਟ ਭਾਈ ਵਾਲੇ ਦੇ, ਆਓ ਬੱਲੇ ਬੱਲੇ ਕਰਾਤੀ ਐ। ਚੱਲ ਵੀ ਸੋਹਣਿਆ ਪਾ kabaddi. ਆਓ ਮੁੰਡਾ ਕਹਿੰਦੇ kabaddi ਪਾਉਣ ਦੇ ਲਈ ਦਰਿਆ ਕਿ 2.5 ਦਿਨਾਂ ਦੀ ਜ਼ਿੰਦਗੀ ਦਾ ਟਰੈਕ। ਆਓ 3 ਮਿੰਟਾਂ 'ਚ ਸੜ ਜਾਣੇ ਚੰਦਰਾ ਸਿਕਸ ਪੈਕ ਕਿ ਕਿੰਨੇ ਹੀ ਆਓ ਖਾਲੇ ਬੱਕਰੇ, ਆਓ ਖਾਲੇ ਬੱਕਰੇ ਮੁਰਗੇ ਰਾਖ ਦੀ ਢੇਰੀ ਹੋ ਕੇ ਇੱਥੇ ਲੱਖੇ ਹੀ ਤੁਰ ਗਏ ਕਿ ਸੀਸੇ ਮੂਹਰੇ ਹੋ ਕੇ ਕੀ ਡੌਲੇ ਤੇ ਸਾਥੀ ਵੇਖਦਾ। ਆਓ ਰੱਬ ਲੋਗੋ ਲਾਉਂਦਾ ਨਹੀਂ ਚੰਦਰਿਆ ਕਦੇ ਐਕਸਪਾਇਰੀ ਡੇਟ ਦਾ। ਆਓ ਰੱਬ। ਹੈਲੋ।
ਵਾਹਿਗੁਰੂ। ਸਾਡੇ ਵਿੱਚ ਜਗਦੇਵ ਸਿੰਘ ਜੀ ਕਾਨੋਗੇ, ਜੋ ਹਰਨੇਕ ਸਿੰਘ, ਮਹੰਤਾ ਸਿੰਘ ਇਹਨਾਂ ਦੇ ਭਤੀਜੇ ਨੇ ਸਿੱਧੂ ਖਾਨੇ ਕੇ, ਇਹਨਾਂ ਵੱਲੋਂ 25,000 ਰੁਪਏ ਦੀ ਰਾਸ਼ੀ ਪਹੁੰਚੀ ਆ। ਇਹ ਸਾਨੂੰ ਹਰ ਸਾਲ ਬੜਾ ਸਹਿਯੋਗ ਕਰਦੇ ਨੇ। ਇਹਨਾਂ ਨੇ ਗੁਰਦੁਆਰਾ ਸਾਹਿਬ 'ਚ ਵੀ ਬੜਾ ਸਹਿਯੋਗ ਕੀਤਾ ਗਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਵਾਸਤੇ ਇੱਕ ਤਾੜੀ ਹੋ ਜਾਏ ਜੀ। ਬਹੁਤ ਬਹੁਤ ਧੰਨਵਾਦ ਜੀ। ਜਗਦੇਵ ਸਿੰਘ ਕਾਨੋ ਕਾ 25,000 ਰੁਪਇਆ ਹਰ ਸਾਲ ਸਾਨੂੰ ਬਹੁਤ ਤੋਂ ਬਹੁਤ ਸਹਿਯੋਗ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜਗਦੇਵ ਸਿੰਘ ਜੀ ਕਾਨੋ ਕੇ ਸੁਪੁੱਤਰ ਬੋਗਾ ਸਿੰਘ ਪਟਵਾਰੀ, ਜੋ ਆਪਣੇ ਹਰਨੇਕ ਸਿੰਘ ਜੀ, ਮਹੰਤਾ ਸਿੰਘ ਜੀ ਇਹਨਾਂ ਦੇ ਭਤੀਜੇ ਹਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਓ ਸਾਹਮਣੇ ਕਹਿੰਦੇ ਫੇਰ ਆਓ kabaddi ਸਿਰੇ ਦੀ, ਆਓ Mandi ਕਲਾਂ ਵਾਲੇ ਦੀ ਪੈ ਗਈ ਆ ਮੇਰੇ ਵੀਰੋ। ਆਓ ਪਰ ਮੈਨੂੰ ਲੱਗਦਾ ਸਿਰੇ, ਆਓ ਬੱਲੇ ਬੱਲੇ, ਆ ਤੇਰੀ ਥਾਪੀ ਚੰਦਰਿਆ, ਆਓ ਤੇਰੇ ਐਕਸ਼ਨ ਲੈ ਵੀ ਸਿਰਾ, ਥਾਪੀ ਤੈਨੂੰ ਮੂਹਰੇ ਹੋ ਕੇ ਮਾਰੀ ਐ। ਆਓ ਥਾਪੀ ਤੈਨੂੰ ਮੂਹਰੇ ਹੋ ਕੇ ਮਾਰੀ ਐ। ਲੈ ਵੀ ਸੁਣਿਆ, ਜੱਫਾ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ। ਆਓ ਗੱਲ ਫੇਰ ਬਣਨੀ ਐ, ਆਓ ਗੱਲ ਫੇਰ ਬਣਨੀ ਐ। ਇਹਨਾਂ ਨੇ ਠੋਡਾ ਢਾਇਆ ਸੀ, ਜੇ ਢਾਹ ਕੇ ਹਿੱਕ ਤੇ ਬੈਠੋ ਤੇ ਗੱਲ ਤਾਂ ਬਣਨੀ ਐ, ਆਓ ਗੱਲ ਤਾਂ ਬਣਨੀ ਐ। ਆਓ ਫੇਰ ਪਤਾ ਲੱਗਣਾ ਵੀ ਆਓ ਮਾਮਾ ਢੱਡਿਆਂ ਵਾਲਾ, ਮਾਮਾ ਢੱਡਿਆਂ ਵਾਲਾ, ਆਓ ਗੁੱਟ ਫੜਿਆ ਕਿ ਤੇਰੇ ਪਿਆਰ 'ਚ ਸਕੰਜਾ ਇੰਜ ਕਸਿਆ, ਆਓ ਜਿਵੇਂ ਜੱਗਾ ਚਿੱਟੀ ਫੜੇ ਗੁੱਟ ਤੋਂ, ਆਓ ਮੁੰਡੇ ਨੇ ਗੁੱਟ ਤੋਂ ਫੜ ਕੇ ਕੈਂਚੀ, ਆਓ ਪਿੰਡ ਵਾਲੇ ਤਾੜੀਆਂ ਤੂੜੀਆਂ, ਆਓ ਥਾਪੀਆਂ ਭਾਜੀਆਂ ਬਰਾਬਰ ਦੀਆਂ ਮੁੜਦੀਆਂ ਤੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ। ਫਿਰ ਕੋਈ ਖੰਘੇ ਖੰਘ ਬਣਾਉਟੀ ਤੇ ਖੰਘ ਹਟਾਉਣੀ ਪੈਂਦੀ ਆ, ਆਓ ਖੰਘ ਹਟਾਉਣੀ ਪੈਂਦੀ ਆ। ਪਰ ਸਾਹਮਣੇ ਫੇਰ ਆਓ ਫੇਰ kabaddi ਪੈ ਗਈ ਆ ਮੇਰੇ ਵੀਰੋ। ਆਓ ਕਿ ਜਿਵੇਂ ਦੀਪ ਜੰਡੂ ਕਹਿੰਦਾ ਹੁੰਦਾ ਵੀ ਇੱਕ ਵਾਰੀ ਆਓ, ਇੱਕ ਵਾਰੀ ਫੇਰ ਆਓ, ਪਰ ਸਾਹਮਣੇ ਆਓ ਬੱਲੇ ਬੱਲੇ ਬੱਲੇ, ਆਓ ਬੱਲੇ ਬੱਲੇ ਕਿ ਜੱਟ ਫੇਰ ਆ ਤਿਆਰ, ਆਓ ਗੁੱਤੀ ਪਾਉਣ ਨੂੰ, ਜੱਟ ਫੇਰ ਆ ਤਿਆਰ ਗੁੱਤੀ ਪਾਉਣ ਨੂੰ। ਆਓ ਮੁੰਡੇ ਨੇ ਕਹਿੰਦੇ ਆਓ ਜੱਫਾ ਜੱਫਾ ਜੱਫਾ, ਜਿਹਨੂੰ ਜਿਹਨੂੰ ਮੈਚ ਦਾ ਸਵਾਦ ਆਇਆ ਤਾੜੀਆਂ, ਆਓ ਤਾੜੀਆਂ ਮਾਰ ਦਿਓ, ਕਿਉਂਕਿ ਮੈਚ ਕਾਹਦਾ ਚੰਦਰਾ ਸੋਹਣੇ ਫਿਲਮ ਵਾਲਾ ਸੀਨ ਬਣਿਆ ਪਿਆ। ਆਓ ਮੈਚ ਕਾਹਦਾ ਚੰਦਰਾ ਸੋਹਣੇ ਫਿਲਮ ਵਾਲਾ ਸੀਨ ਬਣਿਆ ਪਿਆ। ਲਓ ਸਾਹਮਣੇ ਮੁੰਡਾ ਕਹਿੰਦੇ ਫੇਰ ਤਿਆਰ ਹੈ, ਆਓ kabaddi ਪਾਉਣ ਦੇ ਲਈ ਫੇਰ ਤਿਆਰ ਹੈ। ਲੈ ਵੀ ਮੰਗਾ ਮਾਖਾ ਜੀ ਆ ਜਾਓ ਤੁਸੀਂ ਵੀ ਹੁਣ ਏੜ ਤੇ ਐਮਰੀਅਸ ਮੰਗਾ ਮਾਖਾ ਜੀ ਆ ਜਾਓ ਜੀ। ਲਓ ਸਾਹਮਣੇ ਆਓ ਮੁੰਡਾ ਕਹਿੰਦੇ ਫੇਰ ਆਓ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆਓ ਬੱਲੇ ਬੱਲੇ ਹੁੰਦੀ ਹੈ, ਆਓ ਕਿ ਬੱਲੇ ਬੱਲੇ ਹੁੰਦੀ ਹੈ, ਕਿ ਬੱਲੇ ਬੱਲੇ ਹੁੰਦੀ ਨਹੀਂ ਕਰਾਉਣੀ ਪੈਂਦੀ ਆ। ਆਓ ਦੁਨੀਆ ਮੰਨਦੀ ਨਹੀਂ, ਆਓ ਚੰਦਰਿਆ ਮਨਾਉਣੀ ਪੈਂਦੀ ਆ। ਆਓ ਦੁਨੀਆ ਮੰਨਦੀ ਨਹੀਂ, ਆਓ ਚੰਦਰਿਆ ਮਨਾਉਣੀ ਪੈਂਦੀ ਆ। ਆਓ ਜੱਫੇ ਤੇ ਜੱਫਾ, ਆਓ ਠਾ, ਆਓ ਠਾ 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 ਜੱਫਾ ਹੋਈ ਪਈ ਆ। ਆਓ ਜੱਫੇ ਤੇ ਜੱਫਾ, ਠਾ ਜੱਫਾ ਹੋਈ ਪਈ ਆ। ਲੈ ਵੀ 0-0 ਆਹ ਕੋਟ ਭਾਈ ਵਾਲੇ ਮੁੰਡੇ ਦੇ ਜੱਫਾ ਤੇ ਸਵਾਦ ਆ, ਤਾੜੀਆਂ ਮਾਰੋ ਯਾਰ। ਲੈ ਵੀ ਤਾੜੀਆਂ ਮਾਰੋ ਇਸ ਮੁੰਡੇ ਦੇ ਲਈ, ਕਿਉਂਕਿ ਬੜੇ ਸੋਹਣੇ ਜੱਫੇ ਲਾ ਰਿਹਾ। ਆਓ ਲਗਾਤਾਰ ਜੱਫੇ ਲਾ ਰਿਹਾ ਕਿਵੇਂ ਇਹਦਾ ਕੋਟ ਭਾਈ ਪਿੰਡ ਹੈ। ਪਰ ਸਾਹਮਣੇ ਫੇਰ kabaddi ਪੈ ਗਈ ਆ। ਆਓ ਸਾਂਵਲੇ ਦੇ ਰੰਗ ਦਾ ਮੁੰਡਾ, ਆਓ kabaddi ਪਾਉਣ ਦੇ ਲਈ ਤਿਆਰ ਬਰ ਤਿਆਰ। ਆਓ ਨੀਸੂ ਖਿੱਚ ਤਿਆਰੀ। ਆਓ ਪਰ ਮਾਮਾ ਕਹਿੰਦਾ ਮੈਨੂੰ ਛੱਡੋ, ਮੈਨੂੰ ਛੱਡੋ। ਆਓ ਦੇਖੂ ਦੋ ਹੱਥ। ਆਓ ਮਾਮਾ ਕਰਦਾ ਬੱਲੇ ਬੱਲੇ। ਆਓ ਜੱਫਾ, ਆਓ ਜੱਫਾ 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 ਜੱਫਾ। ਆਓ ਬੱਲੇ ਬੱਲੇ ਕਿ ਚੱਪਾ ਚੱਪਾ ਚਰਖਾ ਚੱਲੇ। ਆਓ ਚੱਪਾ ਚੱਪਾ ਚਰਖਾ ਚੱਲੇ। ਆਓ ਚੱਪਾ ਚੱਪਾ।
ਕਿ ਬਾਹਰੀ ਤਕਦੀਰੇ ਬੀਜੀਆਂ ਪਿੰਡੀਆਂ ਤੇ ਉੱਗਦੇ ਖੀਰੇ। ਨੰਬਰ ਕਹਿੰਦੇ ਆਓ ਜਾਫੀ ਦਾ ਜਣੀ ਮਾਮੇ ਦਾ। ਉਹ ਮਾਮਾ ਉੱਠ ਖੜ, ਨੰਬਰ ਤੇ ਰਹੀ ਆ ਚੰਦਰਿਆ, ਆਓ ਨੰਬਰ ਤੇ ਰਹੀ ਆ। ਲਓ kabaddi ਪਾਉਣ ਦੇ ਲਈ ਕਹਿੰਦੇ ਫੇਰ ਆਓ ਸੀਰਾ ਆ ਗਿਆ ਮੇਰੇ ਵੀਰੋ। ਆਓ ਸੀਰਾ ਤਿਆਰ ਬਰ ਤਿਆਰ ਹੈ। ਲੈ ਵੀ ਸੀਰਾ ਟੱਕਰਨਾ ਪੈਣਾ। ਆਓ ਸੀਰਾ ਕਹਿੰਦੇ ਸਾਈਕਲਾਂ ਦਾ ਜੇਤੂ, ਆਓ ਬਦਾਮਾਂ ਦਾ ਜੇਤੂ, ਘਿਆਵਾਂ ਦਾ ਜੇਤੂ, ਕਹਿੰਦੇ ਵੱਡੇ ਵੱਡੇ ਕੱਪਾਂ ਦਾ ਬੈਸਟ ਆ ਮੁੰਡਾ। ਆਓ ਪਰ ਘੱਟ ਕੋਟ ਭਾਈ ਵਾਲਾ ਵੀ ਨਹੀਂ। ਉਹ ਹੋ ਗਿਆ ਮੂਹਰੇ, ਆਓ ਹੋ ਗਿਆ ਮੂਹਰੇ। ਆਓ ਬੱਲੇ ਬੱਲੇ ਬੱਲੇ, ਆਓ ਬੱਲੇ, ਆਓ ਬੱਲੇ। ਲੈ ਵੀ ਜਿਹਨੂੰ ਮੈਚ ਦਾ ਸਵਾਦ ਆ ਰਿਹਾ ਤਾੜੀ ਮਾਰੋ ਯਾਰ, ਕਿਉਂਕਿ ਬੜਾ ਸੋਹਣਾ ਮੈਚ ਆ ਰਿਹਾ ਮੇਰੇ ਵੀਰੋ। ਮੈਨੂੰ ਪਤਾ ਵੀ ਥੋੜੇ ਜਿਹੇ ਫਰਕ ਨਾਲ। ਲੈ ਵੀ ਅੱਧੇ ਨੰਬਰ ਦਾ ਫਰਕ ਆ ਮੇਰੇ ਵੀਰੋ। ਬੜਾ ਸੋਹਣਾ ਜਿਹੜਾ ਮੈਚ ਚੱਲ ਰਿਹਾ, Mandi ਕਲਾਂ ਦੇ ਹੈਗੇ ਆ। ਲੈ ਵੀ ਬੜਾ ਸੋਹਣਾ ਮੈਚ ਆ। ਲੈ ਵੀ ਅੱਧੇ ਦਾ ਫਰਕ ਕਿਉਂਕਿ Mandi ਕਲਾਂ ਦੇ 16.5 ਤੇ ਕੁਸਲੇ ਵਾਲਾ ਦੇ ਆਓ 17 ਪੁਆਇੰਟ ਆ। ਲੈ ਵੀ ਅੱਧੇ ਦਾ ਫਰਕ ਆ। ਆਓ ਮੈਚ ਕਾਹਦਾ ਚੰਦਰਾ ਸੋਹਣੇ ਫਿਲਮ ਵਾਲਾ ਬਣਿਆ ਪਿਆ, ਜਿਵੇਂ ਧਰਮਿੰਦਰ ਫਿਰ ਗੱਬਰ ਨੂੰ ਫੜਦਾ ਹੁੰਦਾ ਵੀ ਗੱਬਰ ਨੂੰ ਫੜਦਾ ਹੁੰਦਾ ਕਿ ਸੋਡੇ ਬਾਤ ਬਸੰਤੀ ਕੀ। ਆਓ ਸੀਰਿਆ ਕਿ ਇੱਥੇ ਲੈ ਵੀ ਭਾਈ kabaddi ਪਾਓ ਯਾਰ, ਐ ਨਾ ਕਰੋ ਯਾਰ। ਵਾਟਰ ਬ੍ਰੇਕ ਤੁਹਾਨੂੰ ਦੇਤਾ ਸੀਗਾ। ਉਹ ਪਾ ਦੇ ਕੁਸਲੇ ਵਾਲਾ kabaddi ਪਾ ਦੇ, ਪਾਉਣੀਆਂ ਹੀ ਪੈਣੀਆਂ ਚੰਦਰਿਆ, ਫੇਰ ਜਾ ਕੇ ਮੈਚ ਮੁੱਕਣਾ। ਰੇਡਰਾਂ ਦੇ ਨੱਕ ਮੁੜ ਗਏ, ਨੱਕ ਮੁੜ ਗਏ। ਲੈ ਵੀ ਉਸ ਤੋਂ ਬਾਅਦ ਕਹਿੰਦੇ ਅਗਲੇ ਬੁਲਾਰੇ ਹੋਣੇ ਆ ਸਾਡੇ ਆਓ ਰਾਜ ਕੀ ਬਾਤੇ ਮੰਗਾ ਮਾਖਾ ਜੀ ਕਹਿੰਦੇ, ਮੰਗਾ ਮਾਖਾ ਜੀ ਕਹਿੰਦੇ ਇਸ ਏਰੀਏ ਦੇ ਕਹਿੰਦੇ ਵੱਡੇ ਬੁਲਾਰੇ ਨੇ। ਆਓ ਕਹਿੰਦੇ ਵੱਡੇ ਵੱਡੇ ਕੱਪਾਂ ਤੇ ਕਹਿੰਦੇ ਬੋਲਦਾ, ਬੜਾ ਕੁਝ ਸਿੱਖਣ ਨੂੰ ਮਿਲਿਆ ਮਾਗੇ ਵਾਲੇ ਤੋਂ, ਬੜਾ ਕਹਿੰਦੇ ਉਸਤਾਦਾ ਵਰਗਾ ਯਾਰ ਆ। ਪਰ ਸਾਹਮਣੇ kabaddi kabaddi ਫੇਰ ਪੈ ਗਈ ਆ ਮੇਰੇ ਵੀਰੋ। ਆਓ ਤਿੰਨ ਜਾਫੀ ਨੇ। ਲੈ ਵੀ ਸੀਰਾ ਖਿੱਚ ਤਿਆਰੀ, ਆਓ ਖਿੱਚ ਮਣੀ ਤਿਆਰੀ, ਜਾਂ ਫਿਰ ਨੀਸੂ ਲਾਵੇ ਜੱਫਾ। ਆਓ ਸੀਰਾ ਸੀਰਾ, ਆਓ ਸੀਰਾ ਕਿ ਜਿੰਨਾ ਨਾਲ ਕੰਪੇਅਰ ਕਰੇ ਆਓ ਸਾਡੇ ਲੈਵਲ ਦੇ ਨਹੀਂ ਹਾਰਦੀ ਏ। ਆਓ ਜਿੰਨਾ ਨਾਲ ਕੰਪੇਅਰ ਕਰੇ ਸਾਡੇ ਲੈਵਲ ਦੇ ਨਹੀਂ ਹਾਰਦੀ ਏ। ਕਿ ਚੰਦਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਮੇਰਾ ਜਾਦੀ। ਆਓ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਾਤੀ ਆ। ਅਗਲੇ ਬੁਲਾਰੇ ਹੋਣੇ ਆ ਜੀ ਸਾਡਾ ਬੱਗਾ ਮਾਖਾ ਤੇ ਰਾਜ ਖੀਵਾ ਬੜਾ ਸੋਹਣੇ ਬੋਲ ਬੋਲਦੇ ਆ, ਕਹਿੰਦੇ ਦੋਨੇ, ਇਹਨਾਂ ਦਾ ਵੀ ਧੰਨਵਾਦ ਹੈ। ਪਰ ਸਾਹਮਣੇ ਆਓ kabaddi ਪੈਂਦੀ ਹੈ। ਲੈ ਵੀ ਬੱਲੇ ਬੱਲੇ ਮਾਰੀ ਤੇ ਕੋਟ ਭਾਈ ਵਾਲਾ। ਆਓ ਮੇਣਾ ਮੇਰੀ ਹੁੰਦੀ ਜਵਾਨੀ, ਲੱਗਦਾ ਜ਼ੋਰ ਕਿ ਖਾਦੇ ਨੇ ਬਦਾਮ ਜੀ ਨੇ ਮੰਗਲਾ, ਉਸ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਕਿ ਖਾਧੀਆਂ ਖੁਰਾਕਾਂ, ਆਓ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਓ ਮੁੰਡੇ ਨੇ ਕੋਟ ਭਾਈ ਵਾਲੇ ਦੇ ਬੱਲੇ ਬੱਲੇ ਕਰਾਤੀ ਹੈ। ਲੈ ਵੀ ਜਿਹਨੂੰ ਕੋਟ ਭਾਈ ਵਾਲੇ ਦੀ ਖੇਡ ਵਧੀਆ ਲੱਗੀ ਹੈ ਤੇ ਕੋਈ ਤਾੜੀ, ਆਓ ਤਾੜੀ ਮਾਰੋ ਮੇਰਾ ਵੀਰ, ਤਾੜੀ ਮਾਰੋ। ਲੈ ਵੀ ਤਾੜੀ ਜ਼ਰੂਰ ਮਾਰ ਦਿਓ।
ਹੈਲੋ, ਲੈ ਵੀ ਸੂਰਤੀ ਵਾਲਿਓ, ਮੁੰਡਿਆਂ ਨੇ ਦੁੱਖ ਤੋੜ ਤੇ ਤਾੜੀ ਵੱਡੀ ਸਾਰੀ ਮਾਰਦੇ, ਰੋੜੀ ਤੱਕ ਪਤਾ ਲੱਗ ਜੇ ਵੀ ਸੂਰਤੀ kabaddi ਦਾ ਮੇਲਾ ਲੱਗਿਆ। ਏ ਬੱਲੇ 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 ਬੱਲੇ, ਨੰਬਰ ਰੇਡਰ ਦਾ। ਬੱਲੀਏ ਬਣਾਂਗੇ ਝਾਂਜਰ ਤੇਰੀ,
ਆਓ ਨਾਲ ਨਾਲ ਤੇਰੇ ਤੁਰਨਾ,
ਆਓ ਜਾਂ ਮਿੱਤਰਾਂ ਨੇ ਸੁਰਮਾ ਬਣਨਾ
ਜਾਂ ਬਣ ਜਾਣਾ ਟੋਟਾ,
ਤੇ ਜਾਂ ਪੱਕੇ ਬਣ ਜਾਣਾ ਗਾਨੀ ਤੇਰੀ ਦੇ ਮਣ ਕੇ।
ਨੀ ਅੱਜ ਤੈਨੂੰ ਟੱਕਰਾਂਗੇ,
ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ
ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਕਿ ਅੱਜ ਤੈਨੂੰ ਟੱਕਰਾਂਗੇ।
ਟੱਕਰਾਂਗੇ। ਆਹ kusla ਵਾਲਿਆਂ ਨੇ ਕਹਿੰਦੇ ਲੰਬ ਮਰਾਤੀ ਐ, ਹਜੇ ਰੇਡਰ ਦੇ ਸੱਟ ਵੱਜ ਗਈ ਨਹੀਂ ਆ, ਮੈਚ ਦਾ ਰਿਜ਼ਲਟ ਹੋਰ ਹੋਣਾ ਸੀ। ਕੋਟ ਭਾਈ ਵਾਲੇ ਰੋਮੀ ਨੇ ਪਾਸੇ ਪਲਟਦੇ ਆ। ਆਓ ਸਾਹਮਣੇ Mandi ਕਲਾਂ ਵਾਲਾ kabaddi ਪਾ ਰਿਹਾ, ਉਧਰਲੇ ਪਾਸੇ ਤਿੰਨ ਨੇ, kusla ਦੀ ਧਰਤੀ ਐ, ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ। ਓਏ ਬੱਲੇ ਬੱਲੇ ਸਵਾਲ, ਤਾੜੀਆਂ ਜਿਹੜੇ kusla ਵਾਲੇ ਦਾ ਜੱਫਾ ਵੇਖਣਾ ਚਾਹੁੰਦੇ ਆ, ਤਾੜੀਆਂ ਜਿਹੜੇ ਰੋਮੀ ਦਾ ਜੱਫਾ ਦੇਖਣਾ ਚਾਹੁੰਦੇ ਆ, ਤਾੜੀਆਂ ਤਾੜੀਆਂ।
ਆਓ ਸੀਰਾ ਸੀਰਾ, ਆਓ ਚੰਦਰੇ ਦਾ ਸੀਰੇ ਦਾ ਨੰਬਰ ਆ ਜੀ, ਕਹਿੰਦੇ ਵੱਡੀ ਕਲਾ ਵਾਲੇ ਦਾ।
ਨੰਬਰ ਰੇਡਰ ਦਾ।
ਲੈ ਵੀ ਰੇਡਰ ਦਾ ਨੰਬਰ ਆਏ ਰੇਡਰ ਦਾ ਜੀ। ਲੈ ਵੀ ਸੋਹਣਿਆ ਤਾਂ kabaddi ਮਾਖਿਆ ਵਾਲਿਆ, kabaddi ਹੋਣੀ ਆ ਜਿਹੜੀ ਮੇਰੇ ਖਿਆਲ ਨਾਲ ਜਿੱਤ ਹਾਰ ਦੀ ਹੋਣੀ ਆ।
ਉਧਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਈ ਵਾਰੀ ਥੋੜਾ ਜਿਹਾ ਉਹ ਹੋ ਜਾਂਦਾ ਹੈ, ਪੁਆਇੰਟ ਵੀ ਨਹੀਂ ਬੋਲਣੇ ਚਾਹੀਦੇ ਤੇ ਆ ਜਿਹੜਾ ਜਿੱਤ ਹਾਰ ਵਾਲਾ ਸਿਸਟਮ ਕਈ ਵਾਰੀ ਫਿਰ ਰੈਫਰੀ ਨੂੰ ਕਨਫਿਊਜ਼ ਕਰ ਦਿੰਦਾ ਹੈ। ਹਾਂ, ਬਹੁਤ ਵਾਰੀ ਹੋਇਆ, ਸੋ ਕੋਈ ਗੱਲ ਨਹੀਂ, ਜਦੋਂ ਜਿੱਤ ਹਾਰਾ ਹੋ ਗਿਆ ਦੇ ਦੱਸ ਦਿੱਤੀਆਂ ਜਾਣਗੀਆਂ। ਮੇਰੇ ਥੋੜਾ ਜਿਹਾ ਗਰਮੀ ਬਹੁਤ ਹੈ ਤੇ 57 ਵਾਲਿਆਂ ਨੂੰ ਪੁਆਇੰਟ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ ਵੀ ਚਲੋ ਆਹ ਮੈਚ ਦਾ ਆਪਾਂ ਦੇ ਤੇ, ਕਿਉਂਕਿ ਇੱਕ ਬੰਦਾ ਤਾਂ ਇੱਕ ਦਿਨ ਪਹਿਲਾਂ ਆ ਗਿਆ ਤੇ ਉਹ ਵੀ ਅਗਲੇ ਦਿਨ ਵਾਲਿਆਂ ਵਾਸਤੇ ਖੇਡੇ। ਆਹੀ ਗੱਲ ਵੱਜਣੀ kabaddi 'ਚ ਮਾੜੀ, ਇੱਕ ਦਿਨ ਵਿਚਾਰੇ ਪਹਿਲਾਂ ਆਉਂਦੇ ਆ, ਫਿਰ ਗਰਾਊਂਡ ਨਾ ਵਿਹਲਾ ਹੋ ਜੇ, ਫਿਰ ਅਗਲੇ ਦਿਨ ਵੀ ਇਹਨਾਂ ਨੂੰ ਰਗੜਿਆ ਜਾਂਦਾ ਤੇ ਇਨਾਮ 5-7 ਹਜ਼ਾਰ ਹੁੰਦਾ, ਦੋ ਦਿਨਾਂ 'ਚ ਇਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ, ਤਾਂ ਹੀ ਇਹਨਾਂ ਵਿਚਾਰਿਆਂ ਦੇ ਭਾਰ ਨਹੀਂ ਪੈਂਦੇ। ਕੀ ਹੋ ਗਿਆ ਬਾਈ, ਖੜਦੇ ਕਿਉਂ ਨਹੀਂ ਯਾਰ?
ਲੈ ਵੀ ਲਾਓ ਚੈਨ ਮੇਰਾ ਵੀਰ। ਆਓ
ਲੜਕੀਆਂ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਬਾਈ, ਬਹਿਮਣ ਦੀਵਾਨਾ ਦੇ ਕੋਟ ਸ਼ਮੀਰ ਗਰਾਊਂਡ 'ਚ ਆ ਜਾਣ।
ਨਾਲ ਹੀ ਰਾਜਗੀਰ ਦਾ ਵੀ ਆ ਜੇ ਜੀ।
ਹਾਂ, ਤੇ kabaddi ਉੱਪਰ ਦੀਆਂ ਟੀਮਾਂ ਭਰਾ ਬਣ ਕੇ, kabaddi ਇੱਕ ਮਿੰਟ ਉੱਪਰ ਦੋ ਪਲੇਅਰ ਬਾਹਰੋਂ, ਜਿੰਨੀਆਂ ਟੀਮਾਂ ਆਈਆਂ ਸਾਰੀਆਂ ਟੀਮਾਂ ਆਪਣੀ ਐਂਟਰੀ ਕਰਾ ਦੇਣ। ਲਾਓ ਬੱਲੇ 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 ਬੱਲੇ, ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦਾ।
ਲੈ ਵੀ ਜੇਤੂ ਟੀਮ
ਆਹ ਕੁਸਲੇ ਵਾਲੇ ਜਿੱਤ ਗਏ, ਤਾੜੀਆਂ ਜ਼ੋਰਦਾਰ ਮਾਰ ਦਿਓ।
ਲੈ ਵੀ ਇਹ ਮੈਚ ਹੋਇਆ ਜਿਹੜਾ ਭਰਾ, ਬੜਾ ਸੋਹਣਾ ਮੈਚ ਖੇਡਿਆ ਗਿਆ, ਕਿਉਂਕਿ Mandi ਕਲਾਂ ਦੇ ਪੁਆਇੰਟ ਚ 18.5 ਤੇ ਕੁਸਲੇ ਦੇ ਜਿਹੜੇ ਪੁਆਇੰਟ ਹੈ ਉਹ 20 ਪੁਆਇੰਟ ਹੈ। ਲੈ ਵੀ ਇਹਦੇ ਵਿੱਚ ਜਿਹੜੀ ਕੁਸਲੇ ਦੀ ਟੀਮ ਜਿੱਤੀ ਆ ਕਹਿੰਦੇ 1.5 ਨੰਬਰ ਤੇ ਜਿੱਤ ਹਾਰ ਦੀ kabaddi ਤੇ। ਲੈ ਵੀ ਆਓ ਰਾਜਕੀ ਬਾਜੀ।
ਕੁਸਲੇ ਵਾਲੇ ਮੁੰਡੇ ਆ ਮੈਚ ਦੇ ਜੇਤੂ ਰਹੇ ਆ। ਲੜਕੀਆਂ ਦੀਆਂ ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਇੱਕ ਪਾਸੇ ਕੋਟ ਸ਼ਮੀਰ ਦੀ ਟੀਮ ਹੈ, ਦੂਸਰੇ ਪਾਸੇ ਬਹਿਮਣ ਦੀਵਾਨਾ।